ਅੱਜ ਕੱਲ੍ਹ ਦੇ ਸੰਚਾਰ ਅਤੇ ਟੈਕਨੋਲੋਜੀ ਦੇ ਜ਼ਮਾਨੇ ਵਿੱਚ ਜਦੋਂ ਇੰਟਰਨੈਟ ਉੱਪਰ ਕੁਝ ਲੱਭਣਾ ਹੋਵੇ ਤਾਂ ਸਭ ਤੋਂ ਪਹਿਲਾ ਨਾਂ ਗੂਗਲ ਦਾ ਸਾਹਮਣੇ ਆਉਂਦਾ ਹੈ ਅਤੇ ਗੂਗਲ ਉੱਤੇ ਆਪਾਂ ਹਰ ਕਿਸਮ ਦੀ ਜਾਣਕਾਰੀ ਇੰਟਰਨੈਟ ਜ਼ਰੀਏ ਹਾਸਲ ਕਰ ਸਕਦੇ ਹਾਂ। ਹੋਰ ਤਾਂ ਹੋਰ, ਜੇਕਰ ਕਿਸੇ ਇਨਸਾਨ ਦੇ ਗਿਆਨ ਦੀ ਜਾਂ ਉਸ ਦੀ ਜਾਣਕਾਰੀ ਦੀ ਸ਼ਲਾਘਾ ਕਰਨੀ ਹੋਵੇ ਤਾਂ ਵੀ ਉਸ ਦੀ ਤੁਲਨਾ ਜਿਸ ਨਾਂ ਦੇ ਨਾਲ ਕੀਤੀ ਜਾਂਦੀ ਹੈ, ਉਹ ਨਾਂ ਹੈ ਗੂਗਲ। ਗੂਗਲ ਦੁਨੀਆ ਭਰ ਵਿੱਚ ਸੂਚਨਾ ਅਤੇ ਜਾਣਕਾਰੀ ਦਾ ਇੱਕ ਨਵਾਂ ਨਾਂ ਬਣ ਕੇ ਉੱਭਰਦਾ ਹੈ ਅਤੇ ਅੱਜ ਦਾ ਦਿਨ, ਯਾਨੀ ਕਿ ਸਤਾਈ ਸਤੰਬਰ ਦਾ ਦਿਨ, ਗੂਗਲ ਦਾ ਜਨਮ ਦਿਨ ਵੀ ਹੈ। ਭਾਵ ਅੱਜ ਦੇ ਦਿਨ ਹੀ ਗੂਗਲ ਦੇ ਇਸ ਜਾਣਕਾਰੀ ਭਰਪੂਰ ਅਵਤਾਰ ਦਾ ਦੁਨੀਆ ਨੂੰ ਪਤਾ ਲੱਗਿਆ ਤੇ ਗੂਗਲ ਨੇ ਦੁਨੀਆ ਨੂੰ ਇੱਕ ਤਰੀਕੇ ਨਾਲ ਬਦਲਣਾ ਸ਼ੁਰੂ ਕੀਤਾ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਗੂਗਲ ਸੰਬੰਧੀ ਤੁਹਾਨੂੰ ਕੁਝ ਦਿਲਚਸਪ ਜਾਣਕਾਰੀ ਸੁਣਾਉਂਦੇ ਹਾਂ। ਅਮਰੀਕਾ ਦੇ ਕੈਲੀਫੋਰਨੀਆ ਦੇ ਇੱਕ ਗੈਰਾਜ ਵਰਗੇ ਸਥਾਨ ਤੋਂ ਗੂਗਲ ਸਰਚ ਦੀ ਸ਼ੁਰੂਆਤ ਹੋਈ। ਉਦੋਂ ਇੱਕ ਛੋਟੇ ਜਿਹੇ ਪੱਧਰ ਤੋਂ ਜਦੋਂ ਗੂਗਲ ਸ਼ੁਰੂ ਹੋਈ ਤਾਂ ਕਿਸੇ ਨੂੰ ਵੀ ਇਸ ਗੱਲ ਦਾ ਅੰਦਾਜ਼ਾ ਨਹੀਂ ਸੀ ਕਿ ਪੱਚੀ ਸਾਲਾਂ ਬਾਅਦ ਦੁਨੀਆ ਦੇ ਛੇ ਮਹਾਂਦੀਪਾਂ ਵਿੱਚ ਗੂਗਲ ਦੇ ਦਫ਼ਤਰ ਹੋਣਗੇ, ਡਾਟਾ ਸੈਂਟਰ ਹੋਣਗੇ ਅਤੇ ਦੁਨੀਆ ਭਰ ਦੇ ਦੋ ਸੌ ਤੋਂ ਵੱਧ ਸ਼ਹਿਰਾਂ ਵਿੱਚ ਗੂਗਲ ਦੇ ਦਫ਼ਤਰ ਸਥਾਪਿਤ ਹੋ ਚੁੱਕੇ ਹੋਣਗੇ। ਅਤੇ ਅੱਜ ਯਾਨੀ ਕਿ ਵੀਹ ਸੌ ਤੇਈ ਤੱਕ ਠੀਕ ਅਜਿਹਾ ਹੋ ਚੁੱਕਾ ਹੈ ਅਤੇ ਸਮੁੱਚੀ ਦੁਨੀਆ ਵਿੱਚ ਗੂਗਲ ਦਾ ਪਸਾਰ ਹੋ ਚੁੱਕਾ ਹੈ। ਸੰਨ ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਡਾਕਟਰੀ ਦੀ ਪੜ੍ਹਾਈ ਕਰ ਰਹੇ ਦੋ ਵਿਦਿਆਰਥੀਆਂ ਸਰਜਈ ਬ੍ਰਿਨ ਅਤੇ ਲੈਰੀ ਪੇਜ ਦੀ ਮੁਲਾਕਾਤ ਸਟੈਨਫੋਰਡ ਯੂਨੀਵਰਸਿਟੀ ਵਿਖੇ ਹੁੰਦੀ ਹੈ। ਕੈਲੀਫੋਰਨੀਆ ਦੇ ਇਸ ਵਿੱਦਿਅਕ ਅਦਾਰੇ ਵਿੱਚ ਕੰਪਿਊਟਰ ਸਾਇੰਸ ਦੇ ਪ੍ਰੋਗਰਾਮ ਦੌਰਾਨ ਇਹਨਾਂ ਦੋਹਾਂ ਦਾ ਆਪਸ ਵਿੱਚ ਮੇਲ ਹੁੰਦਾ ਹੈ ਅਤੇ ਇੱਕ ਸਾਂਝੇ ਉਦੇਸ਼ ਸਦਕਾ ਉਹਨਾਂ ਨੇ ਇੰਟਰਨੈਟ ਨੂੰ ਇੱਕ ਨਵਾਂ ਰੂਪ ਦੇਣ ਦਾ ਮਕਸਦ ਉਲੀਕਿਆ। ਇਹਨਾਂ ਦੋਹਾਂ ਨੇ ਦਿਨ ਰਾਤ ਇੱਕ ਲਗਾਤਾਰ ਮਿਹਨਤ ਮੁਸ਼ੱਕਤ ਕਰਦਿਆਂ ਦੁਨੀਆ ਨੂੰ ਇੱਕ ਸਰਚ ਇੰਜਨ, ਭਾਵ ਜਾਣਕਾਰੀ ਲੱਭਣ ਲਈ ਇੱਕ ਨਵਾਂ ਮੰਚ ਮੁਹੱਈਆ ਕਰਵਾਇਆ ਅਤੇ ਸਤਾਈ ਸਤੰਬਰ ਉੱਨੀ ਸੌ ਅਠਾਨਵੇਂ ਨੂੰ ਗੂਗਲ ਇੰਕ ਅਧਿਕਾਰਤ ਤੌਰ 'ਤੇ ਦੁਨੀਆ ਦੇ ਮੂਹਰੇ ਆਇਆ, ਗੂਗਲ ਦਾ ਜਨਮ ਹੋਇਆ। ਇਸ ਪ੍ਰੋਜੈਕਟ ਨੂੰ ਸ਼ੁਰੂਆਤੀ ਤੌਰ 'ਤੇ ਉਹਨਾਂ ਕਿਰਾਏ ਉੱਤੇ ਲਏ ਇੱਕ ਗੈਰਾਜ ਤੋਂ ਸ਼ੁਰੂ ਕੀਤਾ।
ਇਹਨਾਂ ਪੱਚੀ ਸਾਲਾਂ ਦੌਰਾਨ ਗੂਗਲ ਨੇ ਲੰਮਾ ਸਫ਼ਰ ਤੈਅ ਕੀਤਾ ਹੈ ਅਤੇ ਅੱਜ ਜਾਣਕਾਰੀ ਲੱਭਣ ਲਈ ਭਾਵੇਂ ਹੋਰ ਵੀ ਸਰਚ ਇੰਜਨ ਮੌਜੂਦ ਨੇ, ਪਰ ਸਭ ਤੋਂ ਮਕਬੂਲ ਅਤੇ ਸਭ ਤੋਂ ਚਰਚਿਤ ਸਰਚ ਇੰਜਨ ਗੂਗਲ ਹੀ ਬਣ ਕੇ ਸਾਹਮਣੇ ਆਉਂਦਾ ਹੈ। ਅਤੇ ਅੱਜ ਵੀ ਜੇਕਰ ਕਿਸੇ ਨੂੰ ਕਿਸੇ ਵੀ ਵੇਲੇ ਕਿਸੇ ਜਾਣਕਾਰੀ ਦੀ ਲੋੜ ਪੈਂਦੀ ਹੈ ਤਾਂ ਗੂਗਲ ਦਾ ਨਾਂ ਹੀ ਸਭ ਤੋਂ ਪਹਿਲਾਂ ਜ਼ਬਾਨ ਉੱਤੇ ਆਉਂਦਾ ਹੈ। ਅਤੇ ਅੱਜ ਗੂਗਲ ਇੰਨਾ ਅੱਗੇ ਵੱਧ ਚੁੱਕਾ ਹੈ ਕਿ ਗੂਗਲ ਸਿਰਫ ਇੱਕ ਸਰਚ ਇੰਜਨ ਹੀ ਨਹੀਂ, ਬਲਕਿ ਇੱਕ ਮਲਟੀਨੈਸ਼ਨਲ ਤਕਨੀਕੀ ਕੰਪਨੀ ਵਜੋਂ ਦੁਨੀਆ ਭਰ ਵਿੱਚ ਮਕਬੂਲ ਹੈ, ਜਿਸ ਦੇ ਕੋਲ artificial intelligence, online advertising, cloud computing, computer software, quantum computing, electronic commerce ਅਤੇ ਕੰਜ਼ਿਊਮਰ ਇਲੈਕਟ੍ਰੋਨਿਕਸ ਵਰਗੇ ਉਤਪਾਦ ਅਤੇ ਖੇਤਰ ਵੀ ਮੌਜੂਦ ਨੇ। ਗੂਗਲ ਨੇ ਇਸ ਤੋਂ ਇਲਾਵਾ ਮੋਬਾਈਲ ਫੋਨ ਅਤੇ ਤਕਨੀਕ ਦੇ ਖੇਤਰ ਵਿੱਚ ਵੀ ਅੱਗੇ ਪੈਰ ਵਧਾਏ ਨੇ। ਇਸ ਤਰੀਕੇ ਨਾਲ ਅਮਰੀਕਾ ਦੀ ਇਹ ਕੰਪਨੀ ਇਸ ਵੇਲੇ ਦੁਨੀਆ ਦੇ ਸਭ ਤੋਂ ਵੱਡੇ ਬ੍ਰੈਂਡ ਵਿੱਚੋਂ ਇੱਕ ਮੰਨੀ ਜਾਂਦੀ ਹੈ ਅਤੇ ਕਈ ਖੇਤਰਾਂ ਵਿੱਚ ਇਸ ਦੀ ਮਕਬੂਲੀਅਤ ਅੱਜ ਦੁਨੀਆ ਭਰ ਵਿੱਚ ਸਿਰ ਚੜ੍ਹ ਕੇ ਬੋਲਦੀ ਹੈ। ਅਤੇ ਇਸ ਸਾਰੇ ਸਫਲਤਾਪੂਰਵਕ ਸਫ਼ਰ ਦਾ ਆਗਾਜ਼ ਅੱਜ ਦੇ ਦਿਨ ਸਤਾਈ ਸਤੰਬਰ ਤੋਂ ਹੀ ਹੋਇਆ ਸੀ।